ਵੇਖੋ ਜੀ, ਦੋ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਲਾਸ਼ੀ ਲਈ ਗਈ ਹੈ। ਇਹ ਪਹਿਲੀ ਵਾਰ ਹੋਇਆ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਲਾਸ਼ੀ ਲਈ ਗਈ ਹੋਵੇ ਟੋਪੀਆਂ ਪਾ ਕੇ। ਹੋ ਸਕਦਾ ਵੀ ਉਹ ਫੋਟੋ ਨਹੀਂ ਜਿਹਦੀ ਵੀ ਜੁੱਤੀਆਂ ਵੀ ਪਾਈਆਂ ਹੋਣ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਹਮੀਰ ਸਿੰਘ ਬੋਲਦੇ ਜੀ?
ਹਾਂਜੀ।
ਬਾਬਾ ਹਮੀਰ ਸਿੰਘ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਆਪ ਜੀ ਦਾ ਜੀ ਬਹੁਤ ਬਹੁਤ ਸਵਾਗਤ ਹੈ ਜੀ ਫੋਨ ਕਰਨ ਤੇ।
ਬਾਬਾ ਹਮੀਰ ਸਿੰਘ ਜੀ, ਥੋੜੇ ਦਿਨਾਂ ਦੀ ਗੱਲ ਹੈਗੀ ਏ, ਹਰਿਆਣਾ ਦੇ ਵਿੱਚ ਬੀਜੇਪੀ ਦੀ ਮੁੱਖ ਮੰਤਰੀ ਨਾਇਬ ਸੈਣੀ ਹੈਗੇ ਨੇ ਤੇ ਜਿਹੜਾ ਨਾਰਾਇਣਗੜ੍ਹ ਦੇ ਵਿੱਚ ਗੁਰਦੁਆਰਾ ਸ੍ਰੀ ਰਾਤਗੜ੍ਹ ਸਾਹਿਬ ਦੇ ਵਿੱਚ ਤਕਰੀਬਨ ਕਹਿੰਦੇ ਵੀ 29 ਅਪ੍ਰੈਲ 2024 ਨੂੰ ਚਲਦੇ ਸਮਾਗਮ ਦੇ ਵਿੱਚ ਪੁਲਿਸ ਦੇ ਵੱਲੋਂ ਮੈਟਲ ਡਾਇਰੈਕਟਰ ਦੇ ਨਾਲ ਪ੍ਰਕਾਸ਼ ਸਥਾਨ ਦੀ ਤਲਾਸ਼ੀ ਲੈ ਕੇ ਪੁਲਿਸ ਵੱਲੋਂ ਬੇਅਦਬੀ ਕੀਤੀ ਗਈ।
ਜੀ।
ਕੀ ਇਹ ਵਾਕਿਆ ਹੀ ਤਲਾਸ਼ੀ ਲੈਣੀ ਜ਼ਰੂਰੀ ਸੀਗੀ?
ਵੇਖੋ ਜੀ, ਦੋ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਲਾਸ਼ੀ ਲਈ ਗਈ ਹੈ। ਇਹ ਪਹਿਲੀ ਵਾਰ ਹੋਇਆ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਲਾਸ਼ੀ ਲਈ ਗਈ ਹੋਵੇ ਟੋਪੀਆਂ ਪਾ ਕੇ। ਹੋ ਸਕਦਾ ਵੀ ਉਹ ਫੋਟੋ ਨਹੀਂ ਜਿਹਦੀ ਵੀ ਜੁੱਤੀਆਂ ਵੀ ਪਾਈਆਂ ਹੋਣ ਕਿ ਉੱਥੇ ਪੂਰੀ ਫੋਟੋ ਉਹਨਾਂ ਦੇ ਪੈਰ ਨਹੀਂ ਦਿਸ ਰਹੀ। ਇਹ ਜਿਹੜੀ ਬੀਜੇਪੀ ਹੈ ਨਾ, ਇਦੋਂ 6 ਮਹੀਨੇ ਪਹਿਲਾਂ ਉੱਥੇ ਹਰਿਆਣੇ ਦੇ, ਉਹ ਮੈਂ ਪਿੰਡ ਭੁੱਲ ਗਿਆ, ਛੈਂਕ ਸ਼ਹਿਰ ਕੁਰੂਕਸ਼ੇਤਰ ਸੀ ਇਹ ਹਰਿਆਣੇ 'ਚ ਹੀ ਪੈਂਦਾ ਹੈ, ਵੀ ਉੱਥੇ ਇੱਕ ਚੌਂਕ ਸੀਗਾ, ਖੰਡਾ ਚੌਂਕ।
ਜੀ, ਮੈਂ ਤੁਹਾਡੀ ਗੱਲ ਸਮਝਦਾ ਕਿ ਜਦੋਂ ਕਿ ਕੁਝ ਲੋਕਾਂ ਨੇ, ਸ਼ਰਾਰਤੀ ਲੋਕਾਂ ਨੇ ਸ੍ਰੀ ਸਾਹਿਬ ਪਾ ਕੇ ਉੱਥੇ ਘੁੰਮੇ ਸੀਗੇ।
ਵੇਖੋ ਜੀ, ਉੱਥੇ ਸਿਰੋਂ ਨੰਗੇ ਡੁਪਲੀਕੇਟ ਗਾਤਰੇ ਪਾ ਕੇ, ਜਾਣ ਕੇ ਤਮਾਕੂ ਤੇ ਜਰਦੇ ਦੀਆਂ ਪੁੜੀਆਂ ਜੇਬ ਦੇ ਵਿੱਚ ਪਾ ਕੇ, ਤੇ ਉਹ ਬੰਦੇ ਵੀ ਉਹ ਉੱਥੋਂ ਦੇ ਹਰਿਆਣੇ ਦੇ ਨਹੀਂ ਸੀ, ਜਾਣ ਕੇ ਉਹ ਹਿਮਾਚਲ ਚੋਂ ਗਏ ਸੀ ਬੰਦੇ, ਜਿਹੜੇ ਉਹ ਬੰਦੇ ਫੜੇ ਗਏ ਸੀ। ਵੀ ਉਹ ਜਾਣ ਕੇ ਉੱਥੇ ਗੁਰਦੁਆਰਾ ਸੀ, ਉਹ ਜਾਣ ਜਾਣ ਕੇ ਗੇੜੇ ਦਿੰਦੇ ਸੀ ਵੀ ਸਿੱਖ ਕੌਮ ਨੂੰ ਚੈਲੰਜ ਕਰ ਰਹੇ ਸੀ।
ਅੱਛਾ, ਪੁਲਿਸ ਨੇ ਕਾਬੂ ਕਰ ਲਏ ਸੀ।
ਵੀ ਇਹ
ਜਾਂ ਜ਼ਮੀਰ ਵੇਖਦੇ ਹੋਣਗੇ, ਜ਼ਮੀਰ ਜਾਗਦੀ ਹੈ ਜਾਂ ਮਰੀ ਹੋਈ ਹੈ।
ਵੀ ਉਹ ਸਿੱਖਾਂ ਨੂੰ ਟੋਹ ਕੇ ਵੇਖਦੇ ਸੀ ਵੀ ਤੁਹਾਡੀ ਜ਼ਮੀਰ ਜਾਗਦੀ ਕਿ ਮਰ ਚੁੱਕੀ ਹੈ। ਜਿਹੜੀ ਬੰਦਿਆਂ ਨੇ ਉਹਨਾਂ ਨੂੰ ਉੱਥੇ ਅਰੈਸਟ ਕੀਤਾ, ਫੜਿਆ, ਉਹ ਗੁਰਦੁਆਰੇ ਦੇ ਵਿੱਚ ਲੈ ਗਏ।
ਹਾਂਜੀ।
ਚੰਗਾ ਤਾਂ ਇਹ ਹੁੰਦਾ ਵੀ ਉਹਨਾਂ ਤਿੰਨਾਂ ਦੇ ਸਿਰ ਇੱਕ ਪਾਸੇ ਕੀਤੇ ਜਾਂਦੇ ਜੇ ਜਿਨ੍ਹਾਂ ਨੇ ਗਾਤਰੇ ਗਲ 'ਚ ਪਾ ਕੇ, ਤਮਾਕੂ ਪਾ ਕੇ, ਜਾਣ ਕੇ ਸਾਡੇ ਸਿੱਖ ਕੌਮ ਨੂੰ ਵੰਗਾਰਿਆ ਸੀ।
ਬਾਬਾ ਜੀ, ਬਹੁਤ ਵੱਡਾ ਮਜ਼ਾਕ ਉਡਾਇਆ ਗਿਆ।
ਪਰ ਬਹੁਤ ਵੱਡਾ ਮਜ਼ਾਕ ਉਡਾਇਆ ਇਹਨਾਂ ਨੇ, ਬੀਜੇਪੀ ਦੇ ਬੰਦਿਆਂ ਨੇ।
ਹੂੰ।
ਉਦੋਂ ਪਿੱਛੋਂ ਉਹ ਟਿੱਚਰਾਂ ਕਰਦੇ ਰਹੇ ਗੁਰਦੁਆਰੇ ਦੇ ਵਿੱਚ, ਜਿਹੜੇ ਸਾਡੇ ਸਿੱਖ ਸੀ ਉਹਨਾਂ ਨੂੰ ਕਹਿੰਦੇ ਰਹੇ ਵੀ ਤੁਸੀਂ ਇਹ ਗਲਤੀ ਕੀਤੀ, ਉਹਦੇ ਜੀ ਗਲਤੀ ਹੋ ਗਈ, ਤੁਸੀਂ ਸਾਡੇ ਵੱਡੇ ਭਰਾ, ਅਸੀਂ ਛੋਟੇ ਭਰਾ, ਗਲਤੀ ਭਰਾਵਾਂ ਤੋਂ ਹੋ ਗਈ। ਉਹ ਗੋਲ ਟਿੱਚਰਾਂ ਕਰਦੇ ਰਹੇ ਇਹਨਾਂ ਨੂੰ ਗੁਰਦੁਆਰੇ ਦੇ ਵਿੱਚ ਵੀ।
ਜੀ।
ਵੀ ਜੇਕਰ ਉਦਣ ਹੀ ਇਹ ਤਿੰਨੇ ਝੜਕਾਏ ਹੁੰਦੇ ਤੇ ਅੱਜ ਇਹ ਗੁਰਦੁਆਰੇ ਦੇ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਇਹਨਾਂ ਨੇ ਉੱਥੇ ਰੁਮਾਲੇ ਚੱਕ ਕੇ ਤਲਾਸ਼ੀ ਲਈ ਹੈ, ਇਹ ਚੈਲੰਜ ਹੈ ਸਾਡੀ ਸਿੱਖ ਕੌਮ ਨੂੰ, ਜਿਹੜੇ ਪੱਗਾਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਸਿਰ ਫਸਾਏ ਹੈ, ਕੁਛ ਤਾਂ ਕਾਂਗਰਸੀਆਂ ਨੇ ਫਸਾਏ ਹੈ, ਜਿਹੜੇ ਕਾਂਗਰਸ ਨੂੰ ਪਹਿਲਾਂ ਚੰਗਾ ਕਹਿੰਦੇ ਸੀ, 5 ਸਾਲ ਬੀਜੇਪੀ ਨੂੰ ਮਾੜਾ ਕਹਿੰਦੇ ਰਹੇ, ਉਹੀ ਅੱਜ ਕਾਂਗਰਸੀ ਛੱਡ ਕੇ ਬੀਜੇਪੀ 'ਚ ਜਾ ਰਹੇ ਆ।
ਹੂੰ। ਹਾਂਜੀ। ਹੂੰ।
ਜਿਹੜੇ ਲੋਕ ਬੀਜੇਪੀ ਦੇ ਵਿੱਚ ਅੱਜ ਜਾ ਰਹੇ ਆ, ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਕੇ ਗੁਰਦੁਆਰੇ ਇਹਨਾਂ ਤੋਂ ਢਵਾ ਕੇ, ਜਿਹੜੇ ਗੁਰਦੁਆਰੇ ਇਹਨਾਂ ਦੀ ਸਰਕਾਰ ਦੇ ਵਿੱਚ ਸਾਡੇ 5 ਗੁਰਦੁਆਰੇ ਢਾਏ ਗਏ ਹੈ, ਡਾਂਗਮਾਰ, ਮੰਗੂ ਮੱਠ, ਹਰਿਦੁਆਰ, ਹੋਰ ਕਈ ਗੁਰਦੁਆਰੇ ਕਿ ਜਿਨ੍ਹਾਂ ਦੇ ਹੁਣ ਮੈਨੂੰ ਨਾਮ ਵਿਸਰ ਗਏ, ਇਹਨਾਂ ਨੇ ਅੱਜ ਤੀਕ ਉਹ ਗੁਰਦੁਆਰੇ ਬਣਾਉਣ ਨਹੀਂ ਦਿੱਤੇ ਬੀਜੇਪੀ ਨੇ।
ਹਾਂਜੀ। ਹੂੰ। ਜੀ। ਜੀ। ਹੂੰ। ਸਵਾਲ ਕਰਨ ਤੇ ਨਾ ਇਹ ਗੱਲ ਕਹਿੰਦੇ ਵੀ ਕਾਂਗਰਸ ਦੇ ਸਮੇਂ ਹੋਇਆ ਸੀਗਾ।
ਨਹੀਂ ਜੀ, ਇਹ ਨਾਲ ਸ਼ਾਮਲ ਸੀ। ਜੇਕਰ ਉਹਨਾਂ ਨੇ ਕਾਂਗਰਸ ਦੇ ਟਾਈਮ ਦੇ ਵਿੱਚ ਇਹ ਢਾਏ ਸੀ ਤੇ ਬੀਜੇਪੀ ਨਾਲ ਅਕਾਲੀਆਂ ਦਾ ਸਮਝੌਤਾ ਸੀ, ਇਹ ਅਕਾਲੀਆਂ ਨੂੰ ਨਾਲ ਲੱਗ ਕੇ ਤੇ ਗੁਰਦੁਆਰੇ ਅਕਾਲੀਆਂ ਦੇ ਨਾਲ ਲੱਗ ਕੇ ਬਣਵਾਉਂਦੇ,
ਹੂੰ। ਜੀ।
ਇਹਨਾਂ ਦਾ ਵਿੱਚ ਪੂਰਾ ਹੱਥ ਸੀ। ਇੱਕ ਮੈਂ ਤੁਹਾਨੂੰ ਹੋਰ ਮਿਸਾਲ ਦਿੰਦਾ, ਜਲੰਧਰ ਤੋਂ ਇੱਕ ਖਬਰ ਆ ਰਹੀ ਇੱਕ ਬੀਬੀ ਦੀ, ਉਹ ਬੀਜੇਪੀ ਦੇ ਵਿੱਚ ਸ਼ਾਮਲ ਸੀ।
ਹਾਂਜੀ। ਅੱਛਾ ਜੀ।
ਜਦੋਂ ਉੱਥੇ ਅਕਾਲ ਤਖਤ ਦੇ ਜਥੇਦਾਰ ਨੇ ਇਹ ਗੱਲ ਕਹੀ ਹੈ ਨਾ ਵੀ ਤੁਸੀਂ ਘਰ ਘਰ ਦੇ ਉੱਤੇ ਝੰਡਾ ਚੜਾਉਣਾ ਹੈ,
ਹੂੰ।
ਉਸ ਬੀਬੀ ਨੇ ਜਦੋਂ ਝੰਡਾ ਚੜਾਇਆ ਤੇ ਉਹਨੂੰ ਬੀਜੇਪੀ ਦੇ ਵਿੱਚੋਂ ਕੱਢਤਾ, ਔਰ ਉਹਨੂੰ ਬੀਜੇਪੀ ਚੋਂ ਕੱਢਿਆ ਵੀ ਨਹੀਂ, ਉਹਦੀ ਜਿਹੜੀ ਉਹਦੇ ਉੱਤੇ ਬੜੇ ਤਰ੍ਹਾਂ ਦੇ ਇਲਜ਼ਾਮ ਲਾਏ
ਅੱਛਾ।
ਵੀ ਤੂੰ ਦੂਜਾ ਵੀ ਇਹ ਝੰਡਾ ਕਿਉਂ ਚੜਾਇਆ। ਇਹ ਗੁਰੂ ਮਹਾਰਾਜ ਦੇ ਜਿਹੜੇ ਨਿਸ਼ਾਨ ਸਾਹਿਬ ਹੈ, ਮਹਾਰਾਜ ਦੇ ਝੰਡਿਆਂ ਨੂੰ ਬਰਦਾਸ਼ਤ ਨਹੀਂ ਬੀਜੇਪੀ ਕਰਦੀ।
ਹੂੰ।
ਜਿਹੜੀ ਬੀਜੇਪੀ ਨੇ harmandir ਸਾਹਿਬ ਤੇ ਅਟੈਕ ਕਰਾਇਆ, ਜਿਹੜੀ ਬੀਜੇਪੀ ਦੀ ਪਾਰਟੀ ਨੇ ਪੂਰੀਆਂ ਵੰਡੀਆਂ, ਛੋਲੇ ਵੰਡੇ, ਅਡਵਾਨੀ, ਲਾਲ ਕ੍ਰਿਸ਼ਨ ਅਡਵਾਨੀ ਨੇ ਇਹ ਗੱਲ ਕਹੀ ਵੀ ਜੇਕਰ ਅਸੀਂ ਇੰਦਰਾ ਨੂੰ ਕਹਿ ਕੇ ਅਟੈਕ ਕਰਾਇਆ ਨਹੀਂ, ਇੰਦਰਾ ਅਟੈਕ ਨਹੀਂ ਸੀ ਕਰਦੀ।
ਜੀ। ਹੂੰ। ਜੀ।
ਤੇ ਜਿਹੜੇ ਲੋਕ ਅੱਜ ਬੀਜੇਪੀ ਦੇ ਵਿੱਚ ਜਾ ਰਹੇ ਆ, ਇਲੈਕਸ਼ਨ ਲੜ ਰਹੇ ਆ, ਇਹਨਾਂ ਬੇਸ਼ਰਮਾਂ ਲੋਕਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੁਹਾਡੇ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਇਹ ਵੇਖ ਨਹੀਂ ਹੰਗਦੇ, ਝੰਡੇ ਨੂੰ ਵੇਖ ਨਹੀਂ ਹੰਗਦੇ, ਨਿਸ਼ਾਨ ਸਾਹਿਬ ਨੂੰ ਵੇਖ ਨਹੀਂ ਹੰਗਦੇ, ਤੇ ਤੁਸੀਂ ਕਿਹੜੇ ਮੂੰਹ ਦੇ ਨਾਲ ਬੀਜੇਪੀ ਦੀਆਂ ਟਿਕਟਾਂ ਲੈ ਕੇ ਤੇ ਬੀਜੇਪੀ ਦੇ ਨਾਂ ਤੇ ਵੋਟਾਂ ਮੰਗ ਰਹੇ, ਜਿਹੜੀ ਬੀਜੇਪੀ ਨੇ ਕਿਸਾਨਾਂ ਦੇ ਅੱਖਾਂ 'ਚ ਸਿੱਧੀਆਂ ਗੋਲੀਆਂ ਮਾਰੀਆਂ, ਜਿਹੜੇ ਕਿਸਾਨ ਅੰਨ ਪੈਦਾ ਕਰਦੇ ਉਹਨਾਂ ਦੇ ਟਰੈਕਟਰ ਭੰਨੇ ਐ, ਜਿਹੜੇ ਗੋਲੀਆਂ ਉੱਥੇ ਮਾਰੀਆਂ ਉਹ ਗੋਲੀਆਂ ਕਿਤੇ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਕਿਤੇ ਸਾਡੇ ਕਿਸਾਨਾਂ ਦੇ ਵੱਜੀਆਂ ਸੀ।
ਹਾਂਜੀ। ਹੂੰ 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 ਜੀ ਜੀ।
ਜਿਹੜੇ ਕਿੱਲ ਇਹਨਾਂ ਨੇ ਕਿਸਾਨਾਂ ਵਾਸਤੇ ਠੋਕੇ ਸੀ ਉਹ ਅੱਜ ਠੀਕ ਪਾਕਿਸਤਾਨ ਦੇ ਬਾਰਡਰਾਂ ਤੇ ਨਹੀਂ ਕਿਤੇ ਵੇਖੇ ਕਿ ਜਿਹੜੇ ਦੁਸ਼ਮਣ ਹੁੰਦੇ ਸਾਡੇ।
ਹੂੰ ਜੀ ਜੀ।
ਤੇ ਜਿਹੜੇ ਬੇਸ਼ਰਮ ਲੋਕ ਅੱਜ ਵੀ ਬੀਜੇਪੀ ਤੇ ਕਾਂਗਰਸ, ਜਿਹੜੇ ਕਾਂਗਰਸੀ ਹੈ ਉਹਦਾ ਬੀਜੇਪੀ 'ਚ ਜਾ ਰਹੇ ਤੇ ਬੀਜੇਪੀ ਵਾਲੇ ਕਾਂਗਰਸੀ ਉਹ ਬੀਜੇਪੀ ਜਾ ਰਹੇ ਤੇ ਬੀਜੇਪੀ ਵਾਲੇ ਕਾਂਗਰਸ ਜਾ ਵੜ ਰਹੇ ਹੈ।
ਹੂੰ
ਇਹ ਬੇਸ਼ਰਮਾ ਲੋਕਾਂ ਦਾ ਹੱਲ ਹੀ ਕੋਈ ਨੀ ਗਾ।
ਬਾਬਾ ਹਮੀਰ ਸਿੰਘ ਜੀ, ਅਗਲਾ ਸਵਾਲ ਕਰਦੇ ਹਾਂ ਕਿ ਹਰਿਆਣਾ ਦੀ ਗੁਰਦੁਆਰਾ ਕਮੇਟੀ ਦੇ ਚੇਅਰਮੈਨ ਬਲਜੀਤ ਸਿੰਘ ਦਾਦੂਵਾਲ ਨੇ ਇਸ ਮੁੱਦੇ ਤੇ ਕੋਈ ਬਿਆਨ ਆਪਣਾ ਦਿੱਤਾ ਹੈ ਕਿ ਨਹੀਂ ਦਿੱਤਾ?
ਵੇਖੋ ਜੀ, ਮੈਂ ਅੱਜ ਤੀਕ ਉਹਨਾਂ ਦਾ ਬਿਆਨ ਨਹੀਂ ਸੁਣਿਆ, ਹੋ ਸਕਦਾ ਕੋਈ ਦਿੱਤਾ ਹੋਵੇ ਤੇ ਨਾ ਦਿੱਤਾ ਹੋਵੇ, ਮੈਂ ਇਹ ਬਿਆਨ ਅੱਜ ਤੀਕ ਨਹੀਂ ਸੁਣਿਆ।
ਹੂੰ
ਜਿਹੜਾ ਬਲਜੀਤ ਸਿੰਘ ਦਾਦੂਵਾਲ ਹੈ, ਇਹ ਕਾਂਗਰਸ ਨੂੰ ਤੇ ਬੀਜੇਪੀ ਨੂੰ ਕੋਸ ਕੋਸ ਕੇ ਪਾਣੀ ਪੀਂਦਾ ਸੀ।
ਹਾਂਜੀ
ਉੱਥੇ ਬੀਜੇਪੀ ਦੀ ਇਹ ਮਦਦ ਲੈ ਕੇ ਹਰਿਆਣੇ ਦੇ ਗੁਰਦੁਆਰਿਆਂ ਦਾ ਪ੍ਰਧਾਨ ਬਣਿਆ ਤੇ ਅੱਜ ਇਹਨੇ ਵੀ ਚੁੱਪੀ ਧਾਰੀ ਹੋਈ ਹੈ।
ਜੀ। ਹੂੰ
ਵੀ ਜਿਹੜੇ ਸਾਡੇ ਪ੍ਰਚਾਰਕ ਸੀ ਨਾ, ਸਾਨੂੰ ਜਿਨ੍ਹਾਂ ਤੋਂ ਉਮੀਦਾਂ ਸੀ, ਇਹਨਾਂ ਦੇ ਵੀ ਬੇੜੇ ਗਰਕ ਗਏ ਸਾਰਿਆਂ ਦੇ। ਸਿਰਫ ਇਹਨਾਂ ਨੇ ਇਕੱਲੀ ਮਾਇਆ ਮੁੱਖ ਰੱਖ ਲਈ ਵੀ ਗੁਰਦੁਆਰਿਆਂ ਦੇ ਉੱਤੇ ਕਬਜ਼ੇ ਕਰਕੇ ਤੇ ਅਸੀਂ ਵੱਡੀਆਂ ਗੱਡੀਆਂ ਲੈ ਲਈਏ, ਤੇ ਇਹਨਾਂ ਨੇ ਜੋ ਬੇੜਾ ਗਰਕ ਕੀਤਾ ਪ੍ਰਚਾਰਕਾਂ ਦਾ, ਜਿੰਨੇ ਪ੍ਰਚਾਰਕ ਪੰਜਾਬ ਦੇ ਵਿੱਚ ਸਾਰੇ ਮਰ ਗਏ, ਸਿਰਫ ਇਹ ਮਾਇਆ ਇਕੱਠੀ ਕਰਨ ਤੇ ਲੱਗੇ ਹੋਏ ਐ, ਕੋਈ ਅੱਗੇ ਲੱਗ ਕੇ ਲੜਾਈ ਲੜਨ ਨੂੰ ਤਿਆਰ ਨਹੀਂ।
ਬਾਬਾ ਹਮੀਰ ਸਿੰਘ ਜੀ, ਸਵਾਲ ਹੈਗਾ ਕਿ ਜਿਸ ਤਰ੍ਹਾਂ ਸਿੱਖਾਂ ਦੀ ਜ਼ਮੀਰ ਹੁਣ ਤੁਹਾਨੂੰ ਲੱਗਦਾ ਕਿ ਮਰ ਚੁੱਕੀ ਹੈ?
ਮੈਂ ਤਾਂ ਨਾ ਜਿਉਂਦੇ ਮਰੇ ਆ, ਜਿਉਂਦੇ ਮਰੇ ਆ ਵੀ ਇਹਨਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਇਹ ਭਾਈ ਭਾਈ ਫਿਰ ਬੀਜੇਪੀ ਚ ਵੜ ਰਹੇ ਜਿਹੜੇ ਲੋਕ ਹੈ, ਤੇ ਇਹ ਜਿਉਂਦੇ ਮਰੇ ਹੋਏ ਆ।
ਹੂੰ ਬਿਲਕੁਲ ਜੀ।
ਇੱਕ ਤਾਂ ਮਰ ਜਾਂਦਾ ਨਾ ਬੰਦਾ, ਮਰ ਕੇ ਤੇ ਮਗਰੋਂ ਰਹਿ ਗਿਆ। ਇਹ ਜਿਉਂਦੇ ਚਿੰਬੜੇ ਹੋਏ ਆ, ਇਹ ਜਿਉਂਦੇ ਮਰੇ ਹੋਏ ਚਿੰਬੜੇ ਹੋਏ ਆ ਕੌਮ ਨੂੰ।
ਹੂੰ
ਇਹ ਜੇ ਮਰ ਜਾਣ ਤਾਂ ਚੰਗੀ ਗੱਲ ਹੈ ਵੀ ਮਗਰੋਂ ਤਾਂ ਲੈ ਜਾਣ, ਇਹ ਜਿਉਂਦੇ ਚਿੰਬੜੇ ਹੋਏ ਆ।
ਬਿਲਕੁਲ ਜੀ। ਬਾਬਾ ਹਮੀਰ ਸਿੰਘ ਜੀ, ਲਾਸਟ ਸਵਾਲ ਕਰਦੇ ਹਾਂ ਵੀ ਜਿਹੜੀ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਹੈਗੀ ਹੈ, ਹੈਲੋ।
ਹਾਂਜੀ ਜੀ ਜੀ।
ਬਾਬਾ ਹਮੀਰ ਸਿੰਘ ਜੀ, ਸਵਾਲ ਇਹ ਹੈਗਾ ਕਿ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਹੈ, ਉਹਦੇ ਵੱਲੋਂ ਇਹ ਜਿਹੜੇ ਮਸਲੇ ਇਸ ਤਰ੍ਹਾਂ ਦੇ ਉੱਠਦੇ ਨੇ, ਜਿਵੇਂ ਗੁਰਦੁਆਰਾ ਸਾਹਿਬ ਦੀ ਤਲਾਸ਼ੀ ਲਈ ਗਈ ਹੈ ਜਾਂ ਹਰਿਆਣਾ ਦੇ ਵਿੱਚ ਜਦੋਂ ਸ੍ਰੀ ਸਾਹਿਬ ਪਾ ਕੇ ਮੋਨੇ ਬੰਦਿਆਂ ਨੇ ਮਜ਼ਾਕ ਉਡਾਇਆ, ਕੀ SGPC ਉਸ ਤੇ ਕੋਈ ਆਪਣਾ ਬਿਆਨ ਨਹੀਂ ਦਿੰਦੀ ਹੈਗੀ, ਕੋਈ ਗੱਲਬਾਤ ਕਰਦੀ ਹੋਈ?
ਪਹਿਲੀ ਗੱਲ ਤਾਂ ਜਥੇਦਾਰ ਜੀ ਇਹਨਾਂ ਨੇ ਬਿਆਨ ਦੇਣਾ ਨਹੀਂ। ਜੇਕਰ ਬਿਆਨ ਦਿੱਤਾ ਵੀ ਜਿਵੇਂ ਅੱਗੇ ਕਰਦੇ ਆ ਕਿ ਕਮੇਟੀ ਬਣਾਈ ਜਾਊਗੀ, ਕਮੇਟੀ ਜੀ ਇਹਦੀ ਜਾਂਚ ਕਰੂਗੀ। ਅੱਗੇ ਹਜ਼ਾਰਾਂ ਕਮੇਟੀਆਂ ਬਣਾਈਆਂ ਤੇ ਜਾਂਚਾਂ ਹੋਈਆਂ ਤੇ ਉਹਦਾ ਸਿੱਟਾ ਕੀ ਨਿਕਲਿਆ?
ਕੁਛ ਨਹੀਂ ਨਿਕਲਿਆ।
ਇਹਨਾਂ ਦੇ ਜਦੋਂ ਅੰਦਰ ਖਾਤੇ ਅੱਜ ਤੀਕ ਬੀਜੇਪੀ ਦੇ ਨਾਲ ਇਕੱਠੇ ਹੋਣ ਦੇ ਕਿੰਨੇ ਇਹਨਾਂ ਦੇ ਜ਼ੋਰ ਲੱਗੇ, ਕਿੰਨੀਆਂ ਇਹਨਾਂ ਨੇ ਮਿੰਨਤਾਂ ਕੀਤੀਆਂ ਬੀਜੇਪੀ ਵਾਲਿਆਂ ਨੂੰ ਵੀ ਸਾਡੇ ਨਾਲ ਲਾ ਲਓ, ਪਰ ਉਹਨਾਂ ਨੇ ਜਦੋਂ ਨਹੀਂ ਰਲਾਇਆ ਤੇ ਹੁਣ ਇਹ ਅੱਡ ਹੋ ਕੇ ਬੀਜੇਪੀ ਦੀ ਬਦਨਾਮੀ ਕਰਦੇ ਆ। ਹੁਣ 45 ਸਾਲ ਇਹ ਬੀਜੇਪੀ ਦੇ ਨਾਲ ਹੀ ਰਹੇ ਆ।
ਅੱਛਾ, ਇਹਨਾਂ ਨੇ ਮਿਹਨਤ ਕੀਤੀ ਵੀ ਸਾਨੂੰ ਨਾ ਰੱਖੋ।
ਮੈਂ ਨਾ ਮਿੰਨਤਾਂ ਕੀਤੀਆਂ, ਛੱਡ ਕੇ ਲੰਮੇ ਪੈਂਦੇ ਰਹੇ ਤੇ ਬੀਜੇਪੀ ਦੇ ਅੱਗੇ ਵੀ ਸਾਨੂੰ ਨਾਲ ਲਾ ਲਓ, ਉਹਨਾਂ ਨੇ ਨਹੀਂ ਇਹਨਾਂ ਨੂੰ ਨਾਲ ਲਾਇਆ। ਤੇ ਇਹ ਹੁਣ ਇਹਨਾਂ ਦੀਆਂ ਕਰਤੂਤਾਂ ਉਹਨਾਂ ਦੇ ਕੋਲੇ ਆ, ਇਹ ਕਿਹੜੇ ਮੂੰਹ ਦੇ ਨਾਲ ਬੀਜੇਪੀ ਨੂੰ ਦੂਜਾ ਪੁੱਛਣਗੇ? ਇਹਨਾਂ ਦੇ ਕਰਤੂਤਾਂ ਬੀਜੇਪੀ ਦੇ ਕੋਲੇ ਹੈ।
ਜੀ।
ਜਿਹੜੇ ਸਿੱਖ ਕੌਮ ਦੇ ਘਾਣ ਕਰਾਏ ਆ, ਉਹ ਕੱਢ ਕੇ ਅੱਗੇ ਰੱਖ ਦੇਣਗੇ।
ਹੂੰ ਹੂੰ
ਇਹ ਚੋਰ ਹੈ, ਇਹ ਡਰਦੇ ਨਹੀਂ ਦੂਜਾ ਬੀਜੇਪੀ ਦੇ ਅੱਗੇ ਬੋਲਦੇ।
ਜੀ ਜੀ। ਸੋ ਦੋਸਤੋ, ਇਸ ਵੀਡੀਓ ਤੇ ਤੁਸੀਂ ਦਿਓ ਆਪਣੇ ਕਮੈਂਟ। ਜਿਸ ਤਰ੍ਹਾਂ ਤੁਸੀਂ ਗੱਲਬਾਤ ਸੁਣੀ ਹੈ, ਹਰਿਆਣਾ ਦੇ ਵਿੱਚ ਜਿਹੜਾ ਜਿੱਥੇ ਪ੍ਰਕਾਸ਼ ਸੀਗਾ ਗੁਰੂ ਗ੍ਰੰਥ ਸਾਹਿਬ ਜੀ ਦਾ, ਉੱਥੇ ਪੁਲਿਸ ਦੇ ਵੱਲੋਂ ਮੈਟਲ ਡਾਇਰੈਕਟਰ ਦੇ ਨਾਲ ਜਿਹੜੀ ਤਲਾਸ਼ੀ ਲਈ ਗਈ ਹੈ, ਬੇਅਦਬੀ ਕੀਤੀ ਗਈ ਹੈ। ਸੋ ਬਾਬਾ ਜੀ ਉਹਨਾਂ ਨੇ ਗੱਲਬਾਤ ਕੀਤੀ ਹੈ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਬਾਬਾ ਜੀ, ਆਪ ਜੀ ਦਾ ਧੰਨਵਾਦ।
ਆਪ ਜੀ ਦਾ ਜੀ ਧੰਨਵਾਦ ਬਹੁਤ ਬਹੁਤ ਫੋਨ ਕਰਨ ਤੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।